ਲੋ ਜੀ ਦੋਸਤੋ, ਅੱਜ ਆਪਾਂ ਬਹੁਤ ਦਿਨਾਂ ਬਾਅਦ ਆਏ ਹਾਂ ਜੀ ਸਾਈਕਲ ਟੂਰ ਤੇ। ਮੇਰੇ ਨਾਲ ਮੇਰੇ ਦੋਸਤ ਹਰਦੇਕ ਸਿੰਘ ਢੋਲ ਤੇ ਮੈਂ, ਅਸੀਂ ਜਾ ਰਹੇ ਹਾਂ ਜੀ cycle tour after many days. ਅਸੀਂ ਜਾ ਰਹੇ ਹਾਂ ਜੀ ਅੱਜ ਬਹੁਤ ਦਿਨਾਂ ਬਾਅਦ। ਸਾਨੂੰ ਕਾਫੀ ਮਹੀਨੇ ਹੋ ਗਏ ਟੂਰ ਤੇ ਗਿਆਂ ਨੂੰ, ਪਰ ਅੱਜ ਅਸੀਂ ਡਿਸਾਈਡ ਕੀਤਾ कि आज हमने जाना ही जाना है, चाहे आंधी आए, चाहे तूफान आए, हम नहीं रुकेंगे। चाहे बाढ़ आ जाए, चाहे चक्रवाती तूफान आ जाए, पर हम नहीं रुकेंगे। हैं? पीछे गाड़ी आ रही है, हमारा वेट कर रही है जाने के लिए। सैड। हमारी दाढ़ी में चिट्टे चिट्टे बाल आने लग गए, हमें टेंशन होने लगी कि ये चिट्टे चिट्टे बाल कहाँ से आ गए।
One hand only.
ਲੋ ਜੀ, ਹੁਣ ਆਪਾਂ ਕੈਮਰਾ ਘੁਮਾਏਂਗੇ, आगे का ਵਿਊ ਦਿਖਾਏਂਗੇ। ਦੇਖੋ ਜੀ, ਫਸਲਾਂ ਵੀ ਇਸ ਵਾਰੀ ਥੋੜ੍ਹੀਆਂ ਘੱਟ ਹੀ ਉੱਠੀਆਂ ਨੇ, ਕਿਉਂਕਿ ਠੰਡ ਘੱਟ ਪੈ ਰਹੀ ਹੈ। ਕਣਕਾਂ ਨੂੰ ਠੰਡ ਜ਼ਰੂਰੀ ਹੁੰਦੀ ਹੈ। ਸਾਡੇ ਦੋਸਤ ਸਾਨੂੰ ਹਾਈ ਹੈਲੋ ਕਰਕੇ ਜਾਂਦੇ ਨੇ। ਇਹ ਦੇਖੋ ਜੀ ਸਾਹਮਣੇ ਮੌਸਮ ਕੈਸਾ ਹੈ। ਮੌਸਮ ਇਸ ਵਾਰੀ ਬਾਰਿਸ਼ ਘੱਟ ਪਈ ਹੈ। ਬਾਰਿਸ਼ ਘੱਟ ਹੋਣ ਕਰਕੇ ਫਸਲਾਂ ਵੀ ਥੋੜ੍ਹੀਆਂ ਠੰਡੀਆਂ ਨੇ, ਡਾਊਨ ਨੇ, ਥੋੜ੍ਹੀਆਂ ਘੱਟ ਉੱਠ ਰਹੀਆਂ ਨੇ। ਤੇ ਬਾਰਿਸ਼ ਤੇ ਲੋ ਜੀ, ਆਪਾਂ ਸੇਖਰ ਮਾਜਰੇ ਪਹੁੰਚ ਚੁੱਕੇ ਹਾਂ। ਬਹੁਤ ਜਲਦੀ ਅਸੀਂ ਆਪਣਾ ਸਫ਼ਰ ਤੈਅ ਕਰਿਆ ਹੈ। ਇਹ ਦੇਖੋ ਜੀ, ਨਵਾਂ ਰੋਡ ਬਣਿਆ ਜੀ ਸੇਖਰ ਮਾਜਰੇ ਤੋਂ। ਇਹ ਨਵਾਂ ਜਾਂਦਾ ਜੀ ਫੌਜੀ ਕਲੋਨੀ ਨੂੰ। ਅੱਜ ਅਸੀਂ ਫਸਟ ਟਾਈਮ ਇਸ ਰੋਡ ਤੇ ਜਾ ਰਹੇ ਹਾਂ, ਜਿਸ ਦਿਨ ਦਾ ਰੋਡ ਬਣਿਆ ਹੈ। ਰੋਡ ਨੂੰ ਕਾਫੀ ਦਿਨ ਹੋ ਗਏ ਬਣੇ ਨੂੰ, ਪਰ ਸਾਡਾ ਇਹ ਫਸਟ ਰੂਟ ਹੈ ਇਸ ਰੋਡ ਦਾ। ਇੱਧਰ ਦੇਖੋ, ਇਹ ਸੇਖਰ ਮਾਜਰੇ ਦੀ ਜ਼ਮੀਨ ਤੇ ਇਹ ਵੀ ਸੇਖਰ ਮਾਜਰੇ ਦੀ ਜ਼ਮੀਨ ਹੈ। ਤੇ ਅਸੀਂ ਜਾ ਰਹੇ ਹਾਂ ਸਾਈਕਲ ਤੇ।
ਮੈਂ ਹੌਲੀ ਹੋ ਗਿਆ।
यार, ਹੌਲੀ क्यों होता है तू? ਲੋ ਜੀ, ਅਸੀਂ ਬਹੁਤ ਦਿਨਾਂ ਬਾਅਦ ਵਲੌਗ ਬਣਾ ਰਹੇ ਹਾਂ। ਵਲੌਗ, ਕਈ ਬਲੌਗ ਕਹਿੰਦੇ ਆ, ਪਰ ਅਸੀਂ ਦੇਸੀ ਭਾਸ਼ਾ 'ਚ ਬਲੌਗ ਕਹਿੰਦੇ ਆ। ਕੁੱਤਿਆਂ ਤੋਂ ਨਹੀਂ ਡਰੇ ਕਰਦੇ ਯਾਰ ਅਸੀਂ, ਬੱਬਰ ਸ਼ੇਰ ਕੁੱਤਿਆਂ ਤੋਂ ਡਰਾਂਗੇ? ਕਿਹੜੀ ਗੱਲ ਕਰਦਾ ਈ?
ਲੱਤ ਟੁੱਟੀ ਵੀ ਇਸਕੀ ਇੱਕ ਗਿਰਾ।
ਸੇਖਰ ਮਾਜਰਾ ਪਿੱਛੇ ਰਹਿ ਗਿਆ ਜੀ, ਅੱਗੇ ਜਾ ਰਹੇ ਹਾਂ ਜੀ ਫੌਜੀ ਕਲੋਨੀ ਵਾਲਾ ਰੋਡ। ਇਹ ਰੋਡ ਅੱਗੇ ਤੋਂ ਕੱਚਾ ਪਿਆ, ਕੱਚੀ ਪਹੀ ਕੁਰੜੇ ਨੂੰ ਵੀ ਜਾਂਦੀ ਹੈ। ਫੌਜੀ ਕਲੋਨੀ ਤੋਂ ਮੇਨ ਰੋਡ ਤੇ ਬਨੂੜ ਵਾਲੇ ਤੇ ਚਲੀ ਜਾਂਦੀ ਹੈ ਜੀ। ਪਰ ਅੱਜ ਸਾਡਾ ਪਹਿਲਾ ਰੂਟ ਇਸ ਰੋਡ ਤੇ, ਅੱਜ ਛੁੱਟੀ ਮਨਾ ਰਹੇ हैं हम। ਬੇਬੇ ਕਿਆ ਕਹਿ ਰਹੀ ਥੀ? ਤੈਨੂੰ ਕਹਿ ਰਹੀ ਥੀ ਬੇਬੇ, ਕਹ ਮੁੰਡਾ ਹੱਥ ਛੱਡ ਕੇ ਸਾਈਕਲ ਹੀ ਚਲਾਉਂਦਾ ਏ, ਬੜਾ ਓਵਰ ਸਮਾਰਟ ਬਣਦਾ ਏ। ਇਹ ਰਸਤਾ ਜੀ, ਇਹ ਵੀ ਜਾਂਦਾ ਹੈ ਬਨੂੜ ਨੂੰ, ਕੱਚਾ ਰਸਤਾ, ਪਰ ਇਹ ਪੱਕਾ ਰੋਡ ਨਵਾਂ ਜਾਂਦਾ ਜੀ ਫੌਜੀ ਕਲੋਨੀ ਨੂੰ ਹੋ ਕੇ ਬਨੂੜ। पता नहीं हमारा क्या पता है हम किधर को भाग जाएं, कि हम बब्बर शेर का पता नहीं होता किधर को भाग जाए। ये देखो, यहाँ पे झील है, झील का आनंद आपको दिखा रहे हैं। बीच में कितने बड़े दरख्त हैं। ये पिंड वाला टोबा है, टोबा। शहर में इसको झील बोलते हैं, हम गांव में इसको टोबा बोलते हैं, टोबा। ये देखो, ये देखो टोबा, टोबा, टोबा मतलब छोटा झील, झील का छोटा भाई टोबा। ਹੁਣ ਅਸੀਂ ਸਾਈਕਲ ਚੇਂਜ ਕਰੇ ਹੈ, ਐਕਸਚੇਂਜ ਕਰੇ ਹੈ, ਮਤਲਬ ਹਰਸ਼, ਆਪਣਾ ਕਿਆ ਨਾਮ ਹੈ। ਲੋ ਜੀ, ਹੁਣ ਸਾਈਕਲ ਚੇਂਜ ਕਰੇ ਆ ਜੀ ਅਸੀਂ। ਹਰਤੇਗ ਨੇ ਮੇਰਾ ਸਾਈਕਲ ਲਿਆ ਤੇ ਮੈਂ ਉਸ ਵਾਲਾ। ਉਹ ਕਹਿੰਦਾ, "This cycle is very funny." ਆਪਾਂ ਜਾ ਰਹੇ ਹਾਂ ਜੀ। ਇਹ ਰੋਡ, ਇਹ ਜ਼ਮੀਨ ਸੇਖਰ ਮਾਜਰਾ ਤੇ ਕੁਰੜੇ ਦੀ ਹੈ। ਅੱਗੇ ਜਾ ਕੇ ਕੁਰੜਾ, ਫਿਲਹਾਲ ਸੇਖਰ ਮਾਜਰੇ ਦੀ ਹੈ। ਬੰਨਾ ਲੱਗਦਾ ਸੇਖਰ ਮਾਜਰਾ, ਕੁਰੜਾ, ਕੁਰੜੀ ਦਾ ਆਪਸ ਦੇ ਵਿੱਚ। ਪਰ ਸਭ ਤੋਂ ਜ਼ਿਆਦਾ ਰਕਬਾ ਹੈਗਾ ਜੀ ਸੇਖਰ ਮਾਜਰਾ ਪਿੰਡ ਦਾ। ਲਗਭਗ 2200 ਏਕੜ ਦੇ ਕਰੀਬ ਰਕਬਾ ਪਿੰਡ ਸੇਖਰ ਮਾਜਰਾ ਦਾ ਪੈਂਦਾ ਹੈ। ਕਾਫੀ ਜ਼ਮੀਨਾਂ ਸੇਲ ਵੀ ਹੋ ਚੁੱਕੀਆਂ ਹੈ, ਕੁਰੜੀ ਦੀ ਜ਼ਿਆਦਾ ਹੋ ਚੁੱਕੀ ਹੈ, ਪਰ ਕੁਰੜੇ ਦੀ ਬਹੁਤ ਘੱਟ ਹੋਈ ਹਲੇ। ਉੱਧਰ ਵੀ ਅੱਗੇ ਤੇਜ਼ੀ ਆ ਰਹੀ ਹੈ, ਮਾਨਕਪੁਰ ਵਾਲੀ ਸਾਈਡ ਤੋਂ ਗਰਮਾਈ ਹੋਈ ਹੈ ਮਾਰਕੀਟ। ਰੇਟ ਜ਼ਮੀਨਾਂ ਦੇ ਕਾਫੀ ਹਾਈਕ ਹੋ ਗਏ ਨੇ, ਬਹੁਤ ਉੱਪਰ।
ਜਾ ਚੁੱਕੇ ਨੇ। ਤੇ ਦੇਖੋ ਜੀ, ਦੇਖੋ ਜੀ, ਬਰਸੀਨ ਵਾਲੇ ਖੇਤ, ਸਰੋਂ ਵਾਲੇ ਖੇਤ ਆ ਗਏ ਨੇ ਜੀ। ਅੱਗੇ ਚੱਲਦੇ ਹਾਂ ਜੀ ਆਪਾਂ। ਇਹ ਦੇਖੋ ਹਰਿਆਲੀ, ਹਰਿਆਲੀ, हरियाली ही पंजाब की शान है, आन है, बान है, शान है। ठीक है, आन बान शान पंजाब की हरियाली। आगे जो खेत हैं, ये ज़मीन सेल हो चुकी है, पर इसमें किसी ने कनक बीज रखी है, पर अभी कनक उगी नहीं, इसलिए इसकी वेट कर रहे हैं कि ये कब उगेगी। आगे तो तप्पड़ पड़ा है, ये ज़मीन अभी उपजाऊ नहीं की उन्होंने। आगे जो खेत हैं वो हमारे मित्र के हैं। इधर जो डूंगे वाले खेत हैं ये शेखर माजरा के हैं और ऊपर वाले कुरड़ा के हैं। सामने मोटर आ गई है, वहाँ पे देखो कितने संघने घने दरख्त लगे हुए हैं। ਇਹ ਦੇਖੋ ਜੀ, ਕਿੰਨਾ ਪੁਰਾਣਾ ਦਰਖਤ ਦਿਖਾਣ ਲੱਗੇ ਆ ਜੀ ਤੁਹਾਨੂੰ। ਰਸਤੇ ਵਿੱਚ ਸਾਨੂੰ ਇੱਕ ਪੁਰਾਣਾ ਦਰਖਤ ਮਿਲਿਆ ਹੈ ਜੀ। ਇਹ ਬੋਹੜ ਦਾ ਦਰਖਤ ਲੱਗ ਰਿਹਾ ਜੀ ਮੈਨੂੰ ਤਾਂ ਪੁਰਾਣਾ। ਇਹ ਬੋਹੜ, ਪੁਰਾਣੇ ਬਾਬੇ ਬੋਹੜ, ਅੱਜ ਤੋਂ 100-150 ਸਾਲ ਪੁਰਾਣਾ ਦਰਖਤ ਹੋਏਗਾ ਜੀ ਇਹ। ਇਹ ਦੇਖੋ ਜੀ ਦੋਸਤੋ, ਇਦਾਂ ਦੇ ਦਰਖਤ ਪੁਰਾਣੇ ਲੋਪ ਹੁੰਦੇ ਜਾ ਰਹੇ ਆ। ਸਾਨੂੰ ਲੋੜ ਹੈ ਇਹਨਾਂ ਦੀ ਸੰਭਾਲ ਕਰਨ ਦੀ। ਦੋਸਤੋ, ਦੇਖੋ ਧਿਆਨ ਨਾਲ, ਦੇਖੋ ਕਿੰਨਾ ਪੁਰਾਣਾ। ਇਹਦਾ ਤਣਾ ਦੇਖੋ ਜੀ ਕਿੰਨਾ ਮੋਟਾ ਹੈ। ਅਸੀਂ ਅਗਰ ਨੀਚੇ ਤਾਂ ਜਾ ਨਹੀਂ ਰਹੇ ਕਿ ਘਾਹ ਕਾਫੀ ਹੈ ਨੀਚੇ। ਤੇ ਦੇਖੋ ਕਿੰਨਾ ਤਣਾ ਮੋਟਾ ਹੈ, ਬਹੁਤ ਹੀ ਪੁਰਾਣਾ ਦਰਖਤ।
ਲਾ ਰਿਹਾ ਮੈਂ।
ਦੇਖੋ। ਦੇਖੋ ਜੀ, ਲੀਲਕਾਂ ਇੱਥੇ ਬਹੁਤ ਨੇ ਜੀ, ਨੀਲ ਗਊ ਜਿਹਨੂੰ ਕਹਿੰਦੇ ਆ ਆਪਾਂ। ਇਹ ਉਹਨਾਂ ਦੇ ਕਰਕੇ ਵਾੜ ਲਾਈ ਹੋਈ ਹੈ ਇੱਥੇ ਕਿ ਨੁਕਸਾਨ ਨਾ ਕਰੇ ਫਸਲਾਂ ਦਾ। ਇਹ ਦੇਖੋ ਵਾੜ। ਇਹ ਸਾਹਮਣੇ ਟੋਨੀ ਸਰਦਾਰ ਦੇ ਖੇਤ ਨੇ ਜੀ, ਮੱਛੀਆਂ ਰੱਖੀਆਂ ਹੋਈਆਂ ਨੇ ਜੀ ਉਹਨਾਂ ਨੇ। ਫੌਜੀ ਕਲੋਨੀ ਦਾ ਧੰਦਾ ਸ਼ੁਰੂ ਹੋ ਗਿਆ, ਕੁਰੜੇ ਦੀ ਹੱਦ ਖਤਮ ਹੋ ਗਈ। ਇਹ ਉਹਨਾਂ ਨੇ ਮੱਛੀਆਂ ਰੱਖੀਆਂ ਹੋਈਆਂ ਨੇ ਜੀ ਇੱਥੇ। ਇਹ ਵੀ ਸ਼ੇਖਰ ਮਾਜਰੇ ਤੇ ਫੌਜੀ ਕਲੋਨੀ ਦਾ ਧੰਦਾ ਸ਼ੁਰੂ ਹੋ ਗਿਆ ਜੀ। ਇਹ ਦੇਖੋ ਜੀ, ਉਹ ਪਾਣੀ ਪਾ ਖੜਿਆ, ਦੇਖੀ ਵਿੱਚ ਮੱਛੀਆਂ ਰੱਖੀ ਵੀ ਹੋਵਾਂ ਪਿੱਛੇ। ਹਾਂ। ਉਹ ਤਾਂ ਹੋਰ ਕੁਛ ਹੈ।
ਸਾਈਡ ਵੱਲ ਹੋ ਜਾ, ਟਰੈਕਟਰ ਆ ਰਿਹਾ।
ਦੇਖੋ ਜੀ, ਸਾਹਮਣੇ ਜੰਗਲ ਸ਼ੁਰੂ ਹੋ ਗਿਆ। ਨੀਲ ਗਾਂ ਇੱਥੇ ਬਹੁਤ ਨੇ, ਸੂਰ, ਜੰਗਲੀ ਸੂਰ ਬਹੁਤ ਨੇ ਜੀ। ਇਹ ਖੇਤਾਂ ਨੂੰ ਬਚਾਉਣ ਵਾਸਤੇ ਵਾੜ ਕਰੀ ਹੋਈ ਹੈ ਜੀ ਜ਼ਿਮੀਂਦਾਰਾਂ ਨੇ। ਇਹ ਦੇਖੋ ਜੀ, ਬਹੁਤ ਹੀ ਅੱਗੇ ਖਤਰੇ ਵਾਲਾ ਏਰੀਆ ਸ਼ੁਰੂ ਹੋ ਗਿਆ, ਨੀਲ ਗਾਂ ਤੇ ਆਪਣਾ ਸੂਰ ਜੰਗਲੀ। ਤੇ ਆਪਾਂ ਇੱਥੋਂ ਹੀ ਵਾਪਸ ਜਾ ਰਹੇ ਹਾਂ ਜੀ, ਕਿ ਅੱਗੇ ਮੇਰੇ ਨਾਲ ਹਰਤੇਜ ਸਿੰਘ ਛੋਟਾ ਬੱਚਾ ਹੈ, ਇਸ ਲਈ ਅਸੀਂ ਪਿੱਛੇ ਜਾਣ ਦਾ ਫੈਸਲਾ ਕੀਤਾ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਅੱਗੇ ਜਾ ਕੇ ਗੜ੍ਹਸ਼ੰਕਰ ਲੈ ਲਈ ਜ਼ਮੀਨ। ਤੇ ਅੱਗੇ ਦਿਖਾਉਂਦੇ ਹਾਂ ਦੋਸਤੋ ਸਾਡਾ ਏਰੀਆ, ਹੋਰ ਵੀ ਕਿੱਥੇ ਕਿੱਥੇ ਫਾਰਮ ਖੁੱਲ੍ਹੇ ਹੋਏ ਨੇ। ਇਹ ਦੇਖੋ, ये लड़का दौड़ लगा रहा है साइकिल की। ये देखो कितना बड़ा टोबा है। ये देसी।